Friends club ਦੇ ਪ੍ਰਧਾਨ ਗਿੰਨੀ ਭਾਟੀਏ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋੜਵੰਦ ਲੋਕਾਂ ਨੂੰ ਕੰਬਲ ਅਤੇ ਜਰਾਬਾਂ ਵੰਡੀਆਂ ਗਈਆਂ। ਇਸ ਮੌਕੇ ਤੇ Friends club ਦੇ ਪ੍ਰਧਾਨ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਅਸੀਂ ਤੁਹਾਨੂੰ ਸੁਣਾਉਂਦੇ ਹਾਂ।
Friends club ਦੇ ਪ੍ਰਧਾਨ ਨੇ ਸ਼੍ਰੀ ਗਿੰਨੀ ਭਾਟੀਆ ਜੀ, ਇਹ ਸਾਡੇ ਪੁਰਾਣੇ ਮਿੱਤਰ ਵੀ ਆ ਔਰ ਪਲੱਸ ਇਹ ਸਮਾਜ ਸੇਵਾ ਦਾ ਕਾਫੀ ਕੰਮ ਕਰਦੇ ਰਹਿੰਦੇ ਆ। ਇਹਨਾਂ ਦੀ ਰਹਿਨੁਮਾਈ ਹੇਠ ਔਰ ਸਾਡੇ ਸਾਂਝ ਕੇਂਦਰ ਦੇ ਸਬ ਇੰਸਪੈਕਟਰ ਅਮਰੀਕ ਸਿੰਘ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਕਰਮੋ ਡਿਉਢੀ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਰਦਾਰ ਨਰਿੰਦਰ ਸਿੰਘ, ਇਹਨਾਂ ਨੇ ਅੱਜ ਇੱਕ ਬੜਾ ਵਧੀਆ ਉਪਰਾਲਾ ਕੀਤਾ, ਜਿਹਦੇ ਵਿੱਚ ਇਹਨਾਂ ਨੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਅੱਜ ਕੰਬਲ ਔਰ ਜਰਾਬਾਂ ਦਾ ਜਿਹੜਾ ਵਾ ਇਹਨਾਂ ਨੇ ਉਹਨਾਂ ਨੂੰ ਵੰਡੀਆਂ ਨੇ। ਔਰ ਇਹਦੇ ਵਿੱਚ ਮੇਰਾ ਵੀ ਇਹਨਾਂ ਨੇ ਸਹਿਯੋਗ ਪਾਇਆ ਜੀ। ਮੈਂ ਆਣ ਕੇ ਕੰਮ ਤੇ ਇਹਨਾਂ ਨੇ ਕੀਤਾ ਹੈ, ਬਟ ਅਦਰਵਾਈਜ਼ ਮੈਂ ਵੀ ਨਾਲ ਆਣ ਕੇ ਜਿਹੜਾ ਵਾ ਉਹ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਆਪਾਂ ਕੰਬਲ ਤੇ ਉਹ ਜਰਾਬਾਂ ਜਿਹੜੀਆਂ ਨੇ ਵੰਡੀਆਂ ਨੇ।
ਸੁਨੇਹਾ ਕੀ ਹੈ ਜੀ ਹੋਰ ਸੁਸਾਇਟੀਆਂ ਨੂੰ?
ਸੁਨੇਹਾ ਇਹੀ ਹੈ ਜੀ, ਦੇਖੋ ਆ ਠੰਡ ਦੇ ਦਿਨ ਚੱਲ ਰਹੇ ਆ ਤੇ ਅਸੀਂ ਇਹ ਵੀ ਦੇਖਦੇ ਆ ਵੀ ਬਾਹਰ ਬਹੁਤ ਜਿਹੜੀ ਜਨਤਾ ਆ ਉਹ ਠੰਡ ਦੇ ਵਿੱਚ ਪਈ ਹੁੰਦੀ ਹੈ ਔਰ ਕਈ ਵਾਰੀ ਕਾਫੀ ਜਿਹੜੀਆਂ ਠੰਡ ਦੇ ਵਿੱਚ ਮੌਤਾਂ ਵੀ ਜਿਹੜੀਆਂ ਨੇ ਇਹਦੇ ਨਾਲ ਹੁੰਦੀਆਂ ਨੇ। ਸਾਡੇ ਕਈ ਜਿਹੜੇ ਗਰੀਬ ਪਰਿਵਾਰ ਦੇ ਜੀ ਨੇ, ਜਿਨ੍ਹਾਂ ਕੋਲ ਛੱਤ ਹੈ ਨਹੀਂ ਆ ਜਾਂ ਕੱਪੜੇ ਹੈ ਨਹੀਂ ਆ ਪਾਉਣ ਨੂੰ, ਤੇ ਉਹ ਕਾਫੀ ਡੈਥਸ ਇਹਦੇ ਵਿੱਚ ਹੁੰਦੀਆਂ ਨੇ। ਅਸੀਂ ਡੇਲੀ ਸਾਡੇ ਥਾਣਾ ਵਾਈਜ਼ ਕੋਈ ਨਾ ਕੋਈ ਇੱਕ ਦੋ ਇੱਕ ਦੋ ਆਪਾਂ ਉਹਨਾਂ ਦੀਆਂ ਕਾਰਵਾਈਆਂ ਕਰਦੇ ਹਾਂ। ਤੇ ਸਾਡਾ ਸੁਨੇਹਾ ਇਹੀ ਹੈ ਵੀ ਜਿੱਦਾਂ ਗਿੰਨੀ ਭਾਟੀਆ ਜੀ ਨੇ ਵਧੀਆ ਉਪਰਾਲਾ ਕੀਤਾ ਹੈ, ਇਸ ਤਰ੍ਹਾਂ ਬਾਕੀ ਵੀ ਸੰਸਥਾਵਾਂ ਜਿਹੜੀਆਂ NGO ਹੈਗੀਆਂ ਨੇ, ਉਹਨਾਂ ਨੂੰ ਉਪਰਾਲਾ ਕਰਕੇ ਔਰ ਇਹ ਜਿਹੜੇ ਲੋੜਵੰਦ ਬੰਦੇ ਆ ਉਹਨਾਂ ਨੂੰ ਕੋਈ ਕੰਬਲ, ਰਜਾਈਆਂ ਵਗੈਰਾ ਜਾਂ ਇੱਦਾਂ ਦੀਆਂ ਚੀਜ਼ਾਂ ਦੇਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਉਹ ਠੰਡ ਦੇ ਦਿਨਾਂ ਦੇ ਵਿੱਚ ਆਪਣਾ ਟਾਈਮ ਪਾਸ ਕਰ ਸਕਣ।
ਹਰ ਸਾਲ ਵਾਂਗੂ ਦੇਖੋ, ਸਰਦੀ ਜਿਹੜੀ ਪੈਂਦੀ ਹੈ ਉਹ ਤੇ ਦਿਖਦੀ ਹੈ ਸਾਨੂੰ ਕਿ ਇਸ ਵਾਰ ਵੀ ਜਦੋਂ ਨਵਾਂ ਸਾਲ ਕੋਈ ਆਉਂਦਾ, ਪਤਾ ਲੱਗਦਾ ਕਿ ਸਰਦੀ ਬਹੁਤ ਜ਼ਿਆਦਾ। ਪਰ Friends club ਵੱਲੋਂ ਹਰ ਸਾਲ ਅਸੀਂ ਇੱਕ ਉਪਰਾਲਾ ਕਰਦੇ ਹਾਂ, ਜਿਹੜੇ ਜਿਹੜੇ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ, ਪਹਿਲਾਂ ਉਹਨਾਂ ਨੂੰ ਵੈਰੀਫਾਈ ਕਰਦੇ ਹਾਂ, ਫਿਰ ਅਸੀਂ ਉਹਨਾਂ ਨੂੰ ਕੰਬਲ ਵੰਡਦੇ ਹਾਂ। ਇਸ ਵਾਰ ਸਾਡਾ ਜਿਹੜਾ ਦੂਸਰੀ ਵਾਰ ਪ੍ਰੋਗਰਾਮ ਹੈ, ਸਾਂਝ ਕੇਂਦਰ ਨਾਲ ਰਲ ਕੇ ਸਾਡਾ ਪ੍ਰੋਗਰਾਮ ਚੱਲਿਆ ਵਾ, ਜਿਹੜਾ ਅਸੀਂ ਲੋਕਾਂ ਨੂੰ ਕੰਬਲ ਤੇ ਨਾਲ ਅਸੀਂ ਜਰਾਬਾਂ ਵੰਡੀਆਂ ਨੇ। ਸਾਡੀ ਕੋਸ਼ਿਸ਼ ਹੈ ਵਾ ਕਿ ਅੱਜ ਸ਼ੁਰੂਆਤ ਹੋਈ ਹੈ, ਥੋੜ੍ਹਾ ਲੇਟ ਹੋ ਗਏ ਹਾਂ, ਪਰ ਸ਼ੁਰੂਆਤ ਹੋਈ ਹੈ। ਅਸੀਂ ACP Surinder ਜੀ ਸਾਡੇ ਬੜੇ ਪਿਆਰੇ ਮਿੱਤਰ ਨੇ ਔਰ ਬੜੇ ਅੱਛੇ ਕੰਮਾਂ 'ਚ ਸਾਡੇ ਨਾਲ ਸਾਥ ਦਿੰਦੇ ਨੇ। ਅੱਜ ਉਹਨਾਂ ਕੋਲ ਅਸੀਂ ਟਾਈਮ ਲਿੱਤਾ ਸੀ, ਉਹਨਾਂ ਨੇ ਟਾਈਮ ਦਿੱਤਾ ਸਾਨੂੰ। ਉਹਨਾਂ ਦਾ ਬਹੁਤ ਕੀਮਤੀ ਟਾਈਮ ਸੀ, ਉਹਦੇ 'ਚ ਸਾਡੇ ਨਾਲ ਆਏ ਨੇ ਤੇ ਅਸੀਂ ਲੋਕਾਂ ਨੂੰ ਕੰਬਲ ਤੇ ਜਰਾਬਾਂ ਦਿੱਤੀਆਂ ਨੇ। ਤੇ ਹੁਣ ਇਹ ਸਾਰਾ ਵੀਕ ਕੋਸ਼ਿਸ਼ ਕਰਾਂਗੇ, ਜਿਹੜੇ ਲੋਕਾਂ ਨੂੰ ਜ਼ਰੂਰਤ ਹੈ, ਸੜਕਾਂ 'ਤੇ ਰਾਤੀ ਵੀ ਕੋਸ਼ਿਸ਼ ਕਰਾਂਗੇ ਜਾ ਕੇ, ਜਿਹੜੇ ਜਿਹੜੇ ਬੰਦੇ ਨੂੰ ਜ਼ਰੂਰਤ ਆ ਉਹਨੂੰ ਕੰਬਲ ਵੰਡੇ ਜਾਣਗੇ। ਔਰ ਇਹ ਜਿੰਨੀ ਦੇਰ ਸਰਦੀ ਚੱਲੇਗੀ, ਸਾਡੀ ਕੋਸ਼ਿਸ਼ ਹੈ ਪੂਰੀ ਚੱਲਦੀ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਇਹ ਕੰਮ ਕਰੀਏ, ਕਿਉਂਕਿ ਸਾਡੀ ਸੰਸਥਾ ਪੌਦੇ ਵੀ ਲਗਾਉਂਦੀ ਹੈ, ਗਰੀਨਰੀ ਦਾ ਵੀ ਖਿਆਲ ਕਰਦੇ ਹਾਂ ਔਰ ਸਰਦੀਆਂ ਦੇ ਵਿੱਚ ਅਸੀਂ ਲੋਕਾਂ ਨੂੰ ਕੰਬਲ ਵੀ ਵੰਡਦੇ ਹਾਂ।
ਕੋਈ ਪੈਮਾਨਾ ਵੀ ਤੈਅ ਕਰਦੇ ਹੋ ਕਿਸ ਤਰ੍ਹਾਂ ਲੋਕ, ਜ਼ਰੂਰਤਮੰਦ ਲੋਕ ਨੇ, ਲੋੜਵੰਦ ਲੋਕ ਨੇ, ਉਹ ਤੱਕ?
ਦੇਖੋ, ਸਭ ਤੋਂ ਪਹਿਲਾਂ ਸਾਂਝ ਕੇਂਦਰ ਦੇ ਆਪਣੇ ਅਮਰੀਕ ਸਿੰਘ ਜੀ ਨੇ, ਉਹ ਬਹੁਤ ਅੱਛਾ ਉਪਰਾਲਾ ਕਰਦੇ ਨੇ। ਉਹਨਾਂ ਨੇ ਸਾਰਿਆਂ ਨੂੰ ਵੈਰੀਫਾਈ ਕੀਤਾ, ਉਸ ਤੋਂ ਬਾਅਦ ਅਸੀਂ ਵੈਰੀਫਾਈ ਕੀਤਾ, ਫਿਰ ਅਸੀਂ ਹੁਣ ਅੱਗੋਂ ਉਹਨਾਂ ਕੋਲ ਨਾ ਇੱਕ ਲਿਸਟ ਲੈ ਲਈ ਹੈ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ। ਔਰ ਜਿਹੜੇ ਟੂਰਿਸਟ ਬਾਹਰੋਂ ਆਉਂਦੇ ਨੇ, ਕਦੀ ਕਦੀ ਉਹ ਵੀ ਦੇਖਦੇ ਹਾਂ ਆਪਾਂ ਕਿ ਜਿਨ੍ਹਾਂ ਨੂੰ ਕਮਰਾ ਨਹੀਂ ਕੋਈ ਮਿਲਦਾ ਜਾਂ ਸੜਕਾਂ 'ਤੇ ਹੁੰਦੇ ਆ, ਅਤੇ ਕੋਸ਼ਿਸ਼ ਹੁੰਦੀ ਹੈ ਚਲੋ ਉਹਨਾਂ ਨੂੰ ਵੀ ਕੁਛ ਨਾ ਕੁਛ ਦਿੱਤਾ ਜਾਏ ਤਾਂ ਕਿ ਅੱਛਾ ਸੁਨੇਹਾ ਇੱਥੇ ਗੁਰੂ ਸਾਹਿਬ ਦੀ ਨਗਰੀ 'ਚੋਂ ਅੱਛਾ ਸੁਨੇਹਾ ਲੈ ਕੇ ਜਾਣ। ਇਸੇ ਪਿੱਛੋਂ ਸਾਡਾ ਉਪਰਾਲਾ ਕਿ ਅਸੀਂ ਪੂਰਾ ਮਹੀਨਾ ਇਸ ਸਾਰਾ ਕਰਦੇ ਰਹਾਂਗੇ।